ਨਹੀਂ ਆ ਪੀੜੀ।
ਮੈਂ ਤੂੰ ਵੀ ਕੁਰਸੀ ਤੇ ਬਹਿ ਜਾ, ਕੁਰਸੀ ਤੇ ਬਹਿ ਜਾ।
ਪੀੜੀ ਵੀ ਪੂਰੀ ਡਬਲ ਆ।
ਚੱਲ ਬਸ ਫਿਰ। ਹਾਂ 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 ਨਿੱਕੀਆਂ ਜਿਹੀਆਂ ਤੇ ਤਾਂ ਬੈਠਿਆ ਨਹੀਂ ਜਾਂਦਾ।
ਨਹੀਂ, ਬੈਠਾ ਨਹੀਂ ਜਾਂਦਾ। ਮੈਂ ਅੱਗੇ ਕਹੀ ਜਾਂਦੀ, ਮੈਂ ਕਿਹਾ ਤੁਸੀਂ ਕਾਹਦੇ ਤੇ ਬੈਠੋਗੇ ਵੀ ਤੁਸੀਂ।
ਪ੍ਰਵੇਸ਼ ਦੀ ਮੰਮੀ ਨਹੀਂ ਆਈ ਹੈਗੀ ਹਜੇ, ਕ- ਕਠੂਲੇ ਕਿਆਂ ਨਹੀਂ ਆਈਆਂ ਹਨਾ?
ਕਹਿੰਦਾ ਭਾਂਡੇ ਮਾਂਜੀ ਜਾਂਦੀ ਆ।
ਅੱਛਾ, ਫਿਰ ਤਾਂ ਲੇਟ ਹੀ ਹੋਣੀ।
ਅੱਠ ਵੱਜ ਜਾਂਦੇ ਆ ਉਹਨਾਂ ਨੂੰ ਤਾਂ ਆਉਂਦਿਆਂ ਨੂੰ ਹਨਾ, ਸਾਢੇ ਸੱਤ।
ਅੱਠ। ਆਈ ਜਾਣਗੇ, ਆਈ ਜਾਣਗੇ ਸਮਾਨ। ਫੇਰ ਬਸ ਜਦੋਂ ਪੂਰਾ ਭਰ ਗਿਆ ਤੇ ਚੱਲ ਹੁਣ ਵੰਡ ਲਓ ਨਾਲੇ ਖਾਈ
ਚੱਕ, ਮੈਂ ਤਾਂ ਸਾਰਿਆਂ ਦੀ ਬਣਾਤੀ, ਉਧਰ ਵੀ ਬਣਾਤੀ।
ਦਿਖਾ ਦੇ ਉਧਰ। ਹਾਂ, ਉਹ ਵੀ ਦਿਖਾ।
ਪਤਾ ਨਹੀਂ।
ਡੰਡੇ ਜੇ ਦੇ ਦਿਓ ਸੇਕ ਜਿਹੜਾ ਦਿੱਤਾ ਜਾਂਦਾ।
ਆ ਪੁੱਤ ਲੈ ਫੜ, ਮੈਂ ਪਾ ਸੀ ਲੈ ਫੜ, ਕਿੱਥੋਂ ਪਾ
ਦੂਰੀਆ ਤੋਂ ਪਾਲਾ।
ਲੈ ਫੜ।
ਮੈਂ ਬਸ ਕਿਵੇਂ ਮੈਂ ਅਸਾਂ ਸਿੱਟ ਨਹੀਂ ਆਉਂਦੇ ਸਾਨੂੰ।
ਹੂੰ।
ਇਹੀ ਕੰਮ ਕਰਨਾ ਔਖਾ ਲੱਗਦਾ।
ਹੈਲੋ।
ਕਿੰਨਾ ਦਾ ਬੁੜਾ ਹੈ ਹੀ ਨਹੀਂ ਸਾਡੇ ਤਾਂ ਹੈਗਾ, ਸਾਡੇ ਪਿੰਡ ਤਾਂ ਹੈਗਾ। ਲੈ ਜੱਗੇ ਨੇ ਛੇਤੀ ਅੱਗ ਲਾ ਕੇ ਆਪਦੀ ਤਾਂ ਲੋਹੜੀ ਜੀ ਮਚਾ ਵੀ ਲਈ।
ਆਹੋ।
ਕਦੋਂ?
ਆ ਮੇਰੇ ਕਿੰਨੀ ਗੰਦੀ ਲੱਗਦੀ ਆ ਇਹ, ਇੰਨੀ ਗੰਦੀ ਮੈਨੂੰ ਲੱਗਦਾ।
ਨਹੀਂ।
ਮੈਨੂੰ ਯਾਦ ਨਹੀਂ ਕਰਾਇਆ।
ਇਹਨਾਂ ਦੀ ਇਹਨਾਂ ਦੀ ਘੈਂਟ ਲੱਗੀ ਤਿੰਨਾਂ ਦੀ ਦਰਾਣੀ ਜਠਾਣੀ ਦੀ।
ਇਹ ਤਾਂ ਸੋਹਣੀ, ਇਹ ਤਾਂ ਸੋਹਣੀ ਆ।
ਦੇਖ ਤਾਂ ਲੈ ਬੈਠੀਆਂ ਦੇਖ ਕਰਨਾ ਹੋਣੀਆਂ।
ਹੂੰ।
ਹੁਣ ਦੇਖ, ਸਿਰ ਸਿੱਧੇ ਕਰ ਲੈਣੀ।
ਪਤਾ ਲੱਗ ਜਾਂਦਾ।
ਹੁਣ ਹੁਣ ਦੇਖ ਝਾਕਦੇ।
ਖੜਦੇ ਕੰਨ ਮੜ ਮੈਂ ਆਸੀ ਵੱਢਦਾ।
ਹੁਣ ਦੇਖੀ ਦੂਏ ਦੱਸ ਕੇ ਬੈਠੇ।
ਹਾਂ।
ਹੋਵੇ ਮੈਂ ਮੰਗਣ ਜਾਵਾਂ।
ਬੇਟੇ ਫੁੱਲ ਮਾਰੇ ਨਾਲ ਪਾਉਣੇ ਸੀ ਲੋਕਾਂ ਨੇ।
ਤਾਂ ਟੋਕ ਬੱਠਲ ਬੱਠਲ ਪਾ ਦੇਣਗੀਆਂ। ਹਾਂ।
ਤੁਰਨਾ ਨਹੀਂ ਸੀ ਆ, ਬਾਹਰਲੇ ਬੰਦੇ ਨੇ ਤੁਰਨਾ ਨਹੀਂ ਸੀ।
ਲੱਤਾਂ ਦੀਆਂ ਤਾਂ ਬਾਹਲੀਆਂ ਬਿਮਾਰੀਆਂ ਆਈਆਂ ਹੁਣ ਤਾਂ ਲੱਤ ਦੀਆਂ। ਅੱਜ ਇੱਕ ਮੈਂ ਸੀ ਮਿਲੀ ਮਿਲ ਗਈ ਨਹੀਂ ਫੜਾਉਣ ਆਏ ਆਂਗੇ।
ਇੱਧਰ ਦੇਖੀ ਮੈਂ।
ਮੈਨੂੰ ਜੀਤ ਜਾ ਕੇ ਕਹਿੰਦਾ ਕਿ ਹੁਣ ਚਿਣੀਆਂ ਇੰਨੀਆਂ ਪਾਥੀਆਂ ਹੁਣ ਲਾਉਂਦੇ ਆ।
ਇੱਧਰ ਕਰ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਐਂਡ ਹੈਪੀ ਲੋਹੜੀ ਸਾਰਿਆਂ ਨੂੰ।
ਹੈਪੀ ਤਾਂ ਹੈਗੀ ਲੋਹੜੀ ਆ। ਬੇਅੰਤ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਸਾਰੇ ਭੈਣ ਭਰਾਵਾਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਲਓ ਜੀ, ਅਸੀਂ ਚੱਲਦੇ ਹਾਂ ਮੇਲੇ 'ਚ ਅੱਜ। ਬਾਬੇ ਬੂਲੇ ਮੇਲਾ ਭਰਦਾ ਗਾ ਸਾਡੇ, ਉੱਥੇ ਚੱਲਦੇ ਹਾਂ।
ट्रेडिंग से कुछ मिसिंग है? More power, better risk management या फास्ट एग्जीक्यूशन?
ਰੁਤਬੇ ਵੀ ਮੰਗਿਓ, ਸੰਸਾਰ ਦੇ ਸਾਰੇ ਸੁੱਖ ਮੰਗਿਓ, ਕਿਉਂਕਿ ਇਹ ਦਾ ਜੇ ਨਾ ਦਿੰਦਾ ਹੋਵੇ ਤੇ ਫਿਰ ਆਪਾਂ ਕਹੀਏ ਵੀ ਮੰਗਣਾ ਹੀ ਕਿਉਂ, ਇਹ ਦਿੰਦਾ ਤੇ ਹੈ ਨਹੀਂ, ਇਹ ਤੇ ਕੋਲ ਤੇ ਹੈ ਨਹੀਂ, ਉਹ ਜੇ ਹੈ ਨਹੀਂ ਕਿਉਂਕਿ ਦੱਦਾ ਦਾਤਾ ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ ਵੀ ਪਾ। ਰੱਬ ਦੇ ਘਰ ਦੀਆਂ ਗੱਲਾਂ ਕਰਦੇ ਹੋ, ਕੋਈ ਰੱਬ ਨਾਲ ਜੁੜਿਆ ਵੀ ਹੈਗਾ? ਕੋਈ ਰੱਬ ਨੂੰ ਮਿਲਿਆ ਵੀ ਹੈਗਾ? ਮਹਾਤਮਾ ਬੁੱਧ ਜੀ ਕਹਿਣ ਲੱਗੇ ਕਹਿਣ ਲੱਗੇ ਭਈ ਲੋਕ ਬਹੁਤ ਆਉਂਦੇ ਨੇ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਮਸੀਤਾਂ ਦੇ ਵਿੱਚ, ਤੇ ਬਹੁਤ ਕੁਝ ਮੰਗਦੇ ਨੇ। ਚੱਲ ਤੂੰ ਇੰਜ ਧਨ ਦੌਲਤ ਹੈ ਨਹੀਂ, ਜਿਹੜੇ ਫਾਕੇ ਕੱਟੀ ਨੇ।
ਲੰਘਦੀਆਂ।
ਅਸੀਂ ਧੰਨ ਦੀ ਅਰੋਗਤਾ ਮੰਗਦੇ ਆ ਕਰ ਘਰ ਤੋਂ। ਜੇ ਕਿਸੇ ਨੇ ਧਨ ਮੰਗਿਆ, ਰੁਤਬਾ ਮੰਗਿਆ, ਨੂੰ ਰੁਤਬਾ ਮਿਲਿਆ, ਵਡਿਆਈਆਂ ਮਿਲੀਆਂ, ਅਰੋਗਤਾ ਮਿਲੀ, ਚਿੰਤਾਵਾਂ ਮੰਗਣ ਜਾਣਾ, ਪਰਮਾਤਮਾ ਨੂੰ ਮੰਗਣ ਜਾਣਾ ਕਿ ਪਰਮਾਤਮਾ।
ਸੱਜਣਾ ਬਣਾ ਲਈ।
ਸਾਡੇ ਹਰਮਨ ਕੋਲ ਇੱਕ ਮੁੰਡਾ ਉਹਨਾਂ ਨੂੰ।
ਕਿਹੜੇ ਦੇਖਾਂ? ਉਹ ਅੱਡੇ ਅੱਡੇ ਥੋੜੇ।